ਪੰਜ ਦਰਿਆਵਾਂ ਵਾਲੇ ਪੰਜਾਬ ਦੇ ਤਿੰਨ ਦਰਿਆ ਸਤਲੁਜ, ਰਾਵੀ ਤੇ ਬਿਆਸ ਪੰਜਾਬ ਦੇ ਵਿੱਚ ਆਪਣਾ ਕਹਿਰ ਦਿਖਾ ਰਹੇ ਨੇ। ਪੰਜਾਬ ਪਾਣੀ ਪਾਣੀ ਹੋ ਚੁੱਕਿਆ ਹੈ। ਪੰਜਾਬ ਜਿਹੜਾ ਉਹ ਰੁੜਦਾ ਹੋਇਆ ਨਜ਼ਰ ਆ ਰਿਹਾ। ਜਿੱਥੇ ਮਾਲਵੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਥੋੜਾ ਬਹੁਤ ਬਚਾਅ ਸੀ, ਤਾਂ ਹੁਣ ਉੱਥੋਂ ਦੇ ਲੋਕਾਂ ਦੇ ਮਨ ਦੇ ਵਿੱਚ ਵੀ ਡਰ ਪੈਦਾ ਹੋ ਰਿਹਾ ਸੀ। ਸਤਲੁਜ ਦੇ ਕੋਲ ਪਿੰਡ ਆਲੋਵਾਲ ਦੇ ਵਿੱਚ ਮੌਜੂਦ ਆ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਕੱਲ੍ਹ ਤੱਕ ਹਾਲਾਤ ਇੱਥੇ ਬਿਲਕੁਲ ਠੀਕ ਸੀ, ਪਰ ਹੁਣ ਤੁਸੀਂ ਦੇਖ ਰਹੇ ਹੋ ਕਿ ਪਾਣੀ ਜਿਹੜਾ ਲਗਾਤਾਰ ਇੱਥੇ ਵੱਧਦਾ ਜਾ ਰਿਹਾ। ਪਰ ਇੱਥੇ ਦੇ ਪਿੰਡ ਦੇ ਲੋਕਾਂ ਦੇ ਨਾਲ ਆਪਾਂ ਜਦੋਂ ਗੱਲਬਾਤ ਕੀਤੀ ਹੈ ਤਾਂ ਲੋਕਾਂ ਦਾ ਕਹਿਣਾ ਕਿ ਹਜੇ ਵੀ ਹਾਲਾਤ ਜਿਹੜੇ ਨੇ ਠੀਕ ਨੇ, ਹਜੇ ਘਰਾਂ ਦੇ ਵਿੱਚ ਪਾਣੀ ਇੱਥੇ ਨਹੀਂ ਵੜਿਆ, ਪਰ ਫਸਲਾਂ ਜਿਹੜੀਆਂ ਨੇ ਤਬਾਹ ਹੋ ਚੁੱਕੀਆਂ ਨੇ। ਝੋਨਾ ਜਿਹੜਾ ਹੈ ਸਵੇਰੇ ਅੱਠ ਵਜੇ ਤੱਕ ਦਿਖ ਰਿਹਾ ਸੀ ਪਾਣੀ ਦਾ ਪੱਧਰ, ਲੇਕਿਨ ਅੱਠ ਵਜੇ ਤੋਂ ਬਾਅਦ ਜਿਹੜਾ ਉਹ ਲਗਾਤਾਰ ਵੱਧਦਾ ਹੋਇਆ ਦਿਖਾਈ ਦੇ ਰਿਹਾ। ਤਾਂ ਹੁਣ ਸਤਲੁਜ ਦਰਿਆ ਵੀ ਜਿਹੜਾ ਉਹ ਲੋਕਾਂ ਨੂੰ ਡਰਾਉਂਦਾ ਹੋਇਆ ਨਜ਼ਰ ਆ ਰਿਹਾ। ਸਤਲੁਜ ਦੇ ਕੋਲ ਪਾਣੀ ਜਿਹੜਾ ਵੱਧਦਾ ਜਾ ਰਿਹਾ। ਸਤਲੁਜ ਦਰਿਆ ਦੇ ਵਿੱਚ ਜਿਹੜਾ ਇੱਕ ਲੱਖ ਚੌਦਾਂ ਹਜ਼ਾਰ ਕਿਊਸਿਕ ਕੱਲ੍ਹ ਪਾਣੀ ਛੱਡਿਆ ਗਿਆ ਸੀ। ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ। ਨੇੜੇ ਹੀ ਜਿਹੜਾ ਮੰਦਿਰ ਹੈ ਸ਼ਨੀ ਗਾਂਵ, ਉਹ ਪੂਰਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੋਇਆ ਤੇ ਇੱਥੋਂ ਦੇ ਘਰਾਂ ਦੇ ਲੋਕ ਜਿਹੜੇ ਨੇ ਉਹ ਘਰਾਂ ਤੋਂ ਬਾਹਰ ਨਿਕਲ ਕੇ ਬਾਹਰ ਬੰਨ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਘਰਾਂ ਦੀਆਂ ਤਸਵੀਰਾਂ ਇੱਕ ਵਾਰ ਰਕੇਸ਼ ਜੀ ਜ਼ਰੂਰ ਦਿਖਾਓ। ਆਹ ਜਿਹੜੇ ਤੁਸੀਂ ਘਰ ਦੇਖ ਰਹੇ ਹੋ, ਜਿੰਨੇ ਇਹ ਘਰ ਨੇ, ਇਹਨਾਂ ਦੇ ਜਿੰਨੇ ਸਾਰੇ ਲੋਕ ਨੇ ਇੱਥੇ ਦੇ ਰਹਿਣ ਵਾਲੇ, ਉਹ ਹੁਣ ਘਰਾਂ ਤੋਂ ਬਾਹਰ ਨੇ, ਬਾਹਰ ਖੜ੍ਹ ਕੇ ਜਿਹੜਾ ਉੱਥੇ ਮੌਜੂਦਾ ਸਥਿਤੀ ਨੂੰ ਦੇਖ ਰਹੇ ਨੇ। ਤਾਂ ਇੱਕ ਵਾਰ ਤਸਵੀਰ ਤੁਹਾਨੂੰ ਜ਼ਰੂਰ ਦਿਖਾ ਦਿਆਂਗੇ। ਅੱਗੇ ਦੇ ਹਾਲਾਤ ਜਿਹੜੇ ਨੇ ਉਹ ਅੱਗੇ ਜਾਣ ਜੋਗੇ ਨਹੀਂ ਹੈ, ਪਰ ਇੱਥੋਂ ਦੀ ਤੁਹਾਨੂੰ ਜਿੱਥੇ ਤੱਕ ਕੈਮਰੇ ਦੀ ਜ਼ੂਮ ਹੁੰਦੀ ਹੈ ਤਾਂ ਪਾਣੀ ਤੁਹਾਨੂੰ ਦਿਖਾ ਦਿੰਦੇ ਹਾਂ ਪਾਣੀ ਕਿਵੇਂ ਵੱਧਦਾ ਜਾ ਰਿਹਾ। ਲੋਕਾਂ ਦਾ ਕਹਿਣਾ ਕਿ ਲਗਾਤਾਰ ਪਾਣੀ ਦਾ ਪੱਧਰ ਅੱਗੇ ਤੋਂ ਅੱਗੇ ਵੱਧਦਾ ਜਾ ਰਿਹਾ। ਜਿਵੇਂ ਜਿਵੇਂ ਸਮਾਂ ਅੱਗੇ ਚੱਲ ਰਿਹਾ, ਉਵੇਂ ਹੀ ਪਾਣੀ ਦਾ ਪੱਧਰ ਵੱਧਦਾ ਹੋਇਆ ਨਜ਼ਰ ਆ ਰਿਹਾ। ਇੱਥੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦੇ ਹਾਲਾਤ ਨੇ ਤੇ ਕਿਵੇਂ ਇਹਨਾਂ ਹਾਲਾਤਾਂ ਦੇ ਨਾਲ ਇਹਨਾਂ ਦੇ ਵੱਲੋਂ ਨਜਿੱਠਿਆ ਜਾਏਗਾ। ਪਰ ਪਾਣੀ ਜਿੱਥੇ ਤੱਕ ਤੁਸੀਂ ਨਜ਼ਰ ਦੇਖੋਗੇ ਤਾਂ ਪਾਣੀ ਪਾਣੀ ਹੋ ਚੁੱਕਿਆ। ਫਸਲਾਂ ਜਿਹੜੀਆਂ ਨੇ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਹੋਈਆਂ ਨੇ। ਝੋਨਾ ਹੁਣ ਨਜ਼ਰ ਆਉਣਾ ਵੀ ਬੰਦ ਹੋ ਰਿਹਾ। ਗੱਲਬਾਤ ਕਰਦੇ ਹਾਂ ਕੀ ਹਾਲਾਤ ਨੇ, ਕਿਉਂਕਿ ਮੀਂਹ ਦੁਬਾਰਾ ਤੋਂ ਸ਼ੁਰੂ ਹੋ ਚੁੱਕਿਆ ਤੇ ਖਤਰਾ ਜਿਹੜਾ ਲਗਾਤਾਰ ਮੰਡਰਾ ਰਿਹਾ। ਕੀ ਨਾਮ ਹੈ ਜੀ ਤੁਹਾਡਾ?
ਸੁਖਦੇਵ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ? ਇੱਥੇ ਹੀ ਘਰ ਹੈ ਤੁਹਾਡਾ?
ਆਹ ਘਰ ਆ ਜੀ, ਆਹੀ ਘਰ ਆ ਆਪਣਾ ਪਹਿਲਾਂ ਹੀ।
ਤਾਂ ਇੱਥੋਂ ਦੇ ਲੋਕ ਜਿਹੜੇ ਘਰਾਂ ਤੋਂ ਬਾਹਰ ਕਿਉਂ ਨਿਕਲੇ ਹੋਏ ਨੇ? ਕੀ ਹਾਲਾਤ ਨੇ ਇੱਥੇ ਦੇ?
ਇਹ ਦਰਿਆ ਦਾ ਪਾਣੀ ਚੜ੍ਹਦਾ ਹੁੰਦਾ ਆ ਜੀ, ਇਸ ਕਰਕੇ ਅਸੀਂ ਘਰੋਂ ਬਾਹਰ ਨਿਕਲੇ ਹਾਂ।
ਤਾਂ ਹਾਲਾਤ ਕੀ ਨੇ ਇੱਥੇ ਦੇ? ਪਹਿਲਾਂ ਪਾਣੀ ਕਿੰਨਾ ਸੀ ਤੇ ਹੁਣ ਪਾਣੀ ਵੱਧ ਰਿਹਾ ਜਾਂ ਘਟ ਰਿਹਾ?
ਹਾਲਾਤ ਪਾਣੀ ਤਾਂ ਇੱਥੋਂ ਮੰਨ ਲਾ ਕਿਲੋਮੀਟਰ ਪਿੱਛੇ ਸੀਗਾ। ਇਹ ਕੱਲ੍ਹ ਸ਼ਾਮ ਦਾ ਚੜ੍ਹਦਾ ਆ ਪਾਣੀ, ਚੜ੍ਹਦਾ ਚੜ੍ਹਦਾ ਇਹ ਇੱਥੇ ਤਾਈਂ ਆ ਗਿਆ।
ਜੀ।
ਸਾਰੇ ਖੱਤੇ ਖੁੱਤੇ ਭਰ ਗਏ ਆ ਪਾਣੀ ਨਾਲ ਤੇ ਆ ਘਰਾਂ 'ਚ ਵੀ ਹੋਰ ਫੁੱਟ ਕੁੱਚਾ ਹੋ ਗਿਆ, ਫਿਰ ਆ ਵੜੂਗਾ।
ਤਾਂ ਪ੍ਰਬੰਧ ਕੀ ਕੀਤੇ ਹੋਏ ਨੇ ਇੱਥੇ ਦੇ?
ਪ੍ਰਬੰਧ ਜੀ ਅਸੀਂ ਆਪਦੇ ਲੈਵਲ 'ਤੇ ਆ ਤੰਬੂ ਲਾਏ ਆ ਤੇ ਜਦੋਂ ਮੀਂਹ ਆਉਂਦਾ ਉਹਦੇ ਥੱਲੇ ਵੜ ਜਾਈਦਾ, ਨਹੀਂ ਤਾਂ ਇੱਥੇ ਖੜ੍ਹੇ ਆ ਬੰਨ੍ਹ 'ਤੇ।
ਜੀ। ਤਾਂ ਆਪ ਹੀ ਜਿਹੜਾ ਮੋਰਚਾ ਸਾਂਭਿਆ ਹੋਇਆ ਕਿ ਜਦੋਂ ਪਾਣੀ ਵਧਿਆ ਤਾਂ ਕਿਵੇਂ ਇੰਤਜ਼ਾਮ ਜਿਹੜੇ ਕਰਨੇ ਆ, ਆਪ ਹੀ ਕਰਨੇ ਸਭ।
ਹਾਂਜੀ ਹਾਂਜੀ, ਆਪ ਹੀ।
ਤਾਂ ਅੱਗੇ ਕੀ ਲੱਗ ਰਿਹਾ ਕਿ ਪਾਣੀ ਹੋਰ ਵਧੂਗਾ ਜਾਂ ਘਟੂਗਾ?
ਪਾਣੀ ਵੱਧਦਾ ਆ ਜੀ, ਅਸੀਂ ਸਵੇਰ ਦੇ ਹੀ ਦੇਖਦੇ ਹਾਂ, ਪਾਣੀ ਥੋੜ੍ਹਾ ਥੋੜ੍ਹਾ ਵੱਧਦਾ ਜਾਂਦੀ, ਬਾਹਲੀ ਸਪੀਡ ਨਾਲ ਨਹੀਂ ਜਿੱਦਾਂ ਪਿਛਲੇ ਹੜ੍ਹ ਆਉਂਦੇ ਸੀਗੇ, ਉਹ ਤਾਂ ਥੋੜ੍ਹੇ ਟਾਈਮ ਦੇ ਵਿੱਚ ਹੀ ਆ ਗਿਆ ਸੀ ਪਾਣੀ। ਅਤੇ ਹੁਣ ਇਹ ਮੰਨ ਲਾ ਵੀ ਕੱਲ੍ਹ ਦਾ ਪਾਣੀ ਇੱਥੇ ਤਾਈਂ ਹੁਣ ਪਹੁੰਚਿਆ।
ਤੇ ਪਾਣੀ ਹੁਣ ਕਿੱਥੇ ਤੱਕ ਪਹੁੰਚ ਚੁੱਕਿਆ ਹੋਇਆ?
ਆ ਆ ਜਿੱਥੇ ਆ ਆ ਜਿਹੜਾ ਪਾਣੀ ਆਪਾਂ ਜਿੱਥੇ ਖੜ੍ਹੇ ਹਾਂ, ਇਹ ਦਰਿਆ ਦਾ ਹੀ ਪਾਣੀ ਆ।
ਇਧਰੋਂ ਇੱਧਰ ਆ ਰਿਹਾ ਜਾਂ ਫਿਰ ਇਧਰੋਂ ਜਾ ਰਿਹਾ?
ਆਹ ਵੀ ਦਰਿਆ ਦਾ ਹੀ ਪਾਣੀ ਆ। ਉਹ ਥੱਲੇ ਉਹ ਵੀ ਦਰਿਆ ਦਾ ਪਾਣੀ ਚੱਲਦਾ ਆ ਜੀ, ਉਹ ਉਹ ਨੀਵਾਂ ਪਾਸਾ ਹੈ ਨਾ, ਉਸ ਦਾ ਪਾਣੀ ਚੱਲਦਾ ਚੰਗੀ ਸਪੀਡ ਨਾਲ।
ਤੇ ਉਹ ਜਿਹੜਾ ਪਰੇ ਚੱਲ ਰਿਹਾ, ਤਾਂ ਪਾਣੀ ਲਗਾਤਾਰ ਜਿਹੜਾ ਅੱਗੇ ਵੱਧਦਾ ਹੋਇਆ ਨਜ਼ਰ ਆ ਰਿਹਾ, ਪਾਣੀ ਵੱਧ ਰਿਹਾ ਅੱਗੇ।
ਹਾਂਜੀ, ਵੱਧ ਪਾਣੀ ਵੱਧਦਾ ਆ, ਵੱਧਦਾ ਆ, ਪਾਣੀ ਵਧੀ ਜਾਂਦਾ ਆ।
ਤਾਂ ਤੁਸੀਂ ਕਿਹਾ ਸੀ ਪਾਣੀ ਦਾ ਟਾਕਰਾ ਵੀ ਹੋ ਰਿਹਾ, ਉਧਰੋਂ ਵੀ ਪਾਣੀ ਇੱਧਰ ਮਾਰ ਕਰਦਾ, ਇੱਧਰੋਂ ਵੀ,
ਹਾਂ, ਇੱਧਰੋਂ ਹਾਂ ਇੱਧਰੋਂ ਵੀ ਆ ਜਾਂਦਾ, ਇੱਧਰੋਂ ਵੀ ਇੱਥੇ ਟਾਕਰਾ ਹੋ ਕੇ ਪਾਣੀ ਦਾ ਫੇਰ ਇੱਕ ਪ- ਲਹਿੰਦੇ ਵੱਲ ਨੂੰ ਚੱਲਦਾ ਆ। ਹੁਣ ਉਹ ਥੱਲੇ ਵਾਲਾ ਪਾਣੀ ਆ ਜਿਹੜਾ, ਉਹ ਥੱਲੇ ਇੱਧਰ ਲਹਿੰਦੇ ਨੂੰ ਚੱਲ ਪਿਆ। ਪਹਿਲਾਂ ਲਹਿੰਦੇ ਵਾਲੇ ਪਾਸਿਓਂ ਆਇਆ ਸੀਗਾ, ਹੁਣ ਸਿੱਧਾ ਹੋ ਗਿਆ ਪਾਣੀ। ਇੱਦਾਂ ਹੈ ਜੀ।
ਤਾਂ ਡਰ ਬਣਿਆ ਹੋਇਆ ਫਿਰ ਮਨ ਦੇ ਵਿੱਚ।
ਡਰ ਤਾਂ ਹੈਗਾ ਹੀ ਆ ਜੀ, ਹੁਣ ਕੀ ਪਤਾ ਕਿੰਨਾ ਕੁ ਆ ਜਾਣਾ ਆ।
ਇਸ ਤੋਂ ਪਹਿਲਾਂ ਦੇ ਜਿਹੜੇ ਹੜ੍ਹ ਆਉਂਦੇ ਸੀ ਤਾਂ ਕੀ ਹਾਲਾਤ ਹੁੰਦੇ ਸੀਗੇ,
ਪਹਿਲਾਂ ਜਿਹੜੇ ਹਾਲਾਤ ਉਹ ਜ਼ਿਆਦਾ ਹੁੰਦੇ ਸੀਗੇ ਸਾਡੇ ਨਾਲ।
ਤਾਂ ਕਿਵੇਂ ਫਿਰ ਨਜਿੱਠਦੇ ਕਿਵੇਂ ਸੀ ਉੱਦਾਂ ਦੇ ਹਾਲਾਤਾਂ ਦੇ ਨਾਲ?
ਬਸ ਜੀ, ਫਿਰ ਹੁਣ ਕੁਦਰਤ ਮੂਹਰੇ ਕੀ ਕਰੀਏ, ਜਿਹੋ ਜਿਹਾ ਟਾਈਮ ਆ ਫਿਰ ਕੱਢਣਾ ਹੀ ਪੈਂਦਾ।
ਅੱਖਾਂ ਭਰਦੀਆਂ ਪਈਆਂ ਤੁਹਾਡੀਆਂ।
ਹਾਂਜੀ, ਜਾਣੀ ਦੀ ਜ਼ਿਆਦਾ ਨੁਕਸਾਨ ਸਾਡਾ ਸਭ ਤੋਂ ਅਠਾਸੀ ਦੇ ਹੜ੍ਹ 'ਚ ਹੋਇਆ ਸੀਗਾ। ਉਦੋਂ ਬਾਅਦ ਕੋ ਲੋਕ ਉਹ ਆਪਣੇ ਆਪ ਵੀ ਚੁਕੰਨੇ ਜਿਹੇ ਹੋ ਗਏ ਆ, ਅਤੇ ਉਹ ਪਹਿਲਾਂ ਹੀ ਆਪਦਾ ਥੋੜ੍ਹਾ ਬਹੁਤਾ ਸਮਾਨ ਉੱਚਾ ਕਰ ਲੈਂਦਾ ਕੋਈ, ਅਤੇ ਆਪ ਬਾਹਰ ਨਿਕਲ ਆਈਦਾ, ਮਾਲ ਪਸ਼ੂ ਸਾਰਾ ਬਾਹਰ ਕੱਢ ਲਈਦਾ। ਅਤੇ ਮਾਲ ਪਸ਼ੂ ਨੂੰ ਤੰਗੀ ਆਉਂਦੀ ਆ ਪੱਠਿਆਂ ਦੀ, ਕਿਉਂ ਚਾਰ ਚੁਫੇਰੇ ਤਾਂ ਪਾਣੀ ਆ, ਕਿੱਥੋਂ ਪਾਉਣੇ ਆ ਪੱਠੇ? ਇੱਦਾਂ ਹੈ ਜੀ।
ਤੇ ਮਾਲ ਪਸ਼ੂ ਹੁਣ ਫਿਰ ਕਿੱਥੇ ਰੱਖੇ ਨੇ, ਘਰਾਂ ਤੋਂ ਕੱਢ ਲਏ ਹੋਏ ਨੇ?
ਹਾਂਜੀ, ਘਰਾਂ ਚੋਂ ਕੱਢ ਲਿਆ, ਇੱਥੇ ਆ ਬੰਨ੍ਹ 'ਤੇ ਬੰਨੇ ਹੋਏ ਆ, ਉੱਚੀਆਂ ਥਾਵਾਂ 'ਤੇ ਬੰਨ੍ਹ ਲਏ ਆ।
ਅੱਛਾ, ਉੱਚੀਆਂ ਥਾਵਾਂ ਤੇ ਜਿਹੜਾ ਬੰਨਿਆ ਜਾ ਰਿਹਾ। ਬੰਨ ਵੀ ਮੈਂ ਸੁਣਿਆ ਕਿ ਕਮਜ਼ੋਰ ਹੋ ਰਿਹਾ,
ਹਾਂਜੀ, ਬੰਨ੍ਹ ਉਹ ਫਿਰ ਜਿੱਥੇ ਕਿਤੇ ਆ ਦਰਿਆ ਦੀ ਢਾਹ ਲੱਗ ਜਾਂਦੀ ਆ, ਉੱਥੋਂ ਫਿਰ ਪੈਰ ਕੱਢੀ ਆਉਂਦਾ ਬੰਨ੍ਹ ਬੰਨ੍ਹ ਦੇ, ਫਿਰ ਬੰਨ੍ਹ ਇਸੇ ਕਰਕੇ ਟੁੱਟਦੇ ਆ। ਫਿਰ ਜਦੋਂ ਢਾਹ ਲੱਗ ਜਾਂਦੀ ਆ, ਪਾਣੀ ਉਹ ਖੋਰ ਖੋਰ ਕੇ ਮਿੱਟੀ ਲਈ ਜਾਂਦਾ ਆ।
ਕੀ ਲੱਗਦਾ ਹਾਲਾਤ ਕਦੋਂ ਤੱਕ ਜਿਹੜੇ ਨੋਰਮਲ ਹੋਣਗੇ?
ਇਹ ਤਾਂ ਜੀ ਕੁਦਰਤ ਦੇ ਹੱਥ ਆ, ਜਿੱਦਾਂ ਮੀਂਹ ਮੂੰਹ ਹੁਣ ਲਗਾਤਾਰ ਪਈ ਜਾਂਦੇ ਆ, ਤਾਂ ਫਿਰ ਜਦੋਂ ਮੀਂਹ ਹਟਣਗੇ ਫਿਰ ਹੀ ਹਾਲਾਤ ਸੁਧਰਨ ਸੁਧਰਨਗੇ। ਹੁਣ
ਅੰਦਾਜ਼ਨ ਜੇਕਰ ਗੱਲ ਕਰੀਏ ਪਿਛਲੇ ਸਾਲਾਂ ਦੀ, ਤਾਂ ਜਿਵੇਂ ਅੱਗੇ ਵੀ ਪਾਣੀ ਦੀ ਮਾਰ ਵੱਜਦੀ ਹੈ ਤਾਂ ਕਿੰਨਾ ਕੁ ਸਮਾਂ ਲੱਗ ਜਾਂਦਾ ਤੁਹਾਨੂੰ ਜਿਹੜਾ ਹਾਲਾਤ ਨੋਰਮਲ ਹੋਣ ਦੇ ਉੱਤੇ?
ਇਹ ਤਾਂ ਜੀ ਆ ਪਿੱਛੋਂ ਪਾਣੀ ਆਉਣ ਦੀ ਗੱਲ ਆ ਵੀ ਜੇ ਪਿੱਛੋਂ ਪਾਣੀ ਹੁਣ ਵੀ ਰੁਕ ਜਾਂਦਾ ਆ ਤੇ ਫਿਰ ਹਾਂ ਫਿਰ ਉਹ ਪਾਣੀ ਜਿਹੜਾ ਇਹ ਸਾਰਾ ਦਰਿਆ 'ਚ ਹੀ ਜਾ ਪੈਂਦਾ ਆ।
ਤਾਂ ਨੋਰਮਲ ਹੋ ਜਾਂਦਾ।
ਮੰਨ ਲਾ ਵੀ ਤੂੰ ਬਾਰਾਂ ਚੌਦਾਂ ਘੰਟਿਆਂ 'ਚ ਪਾਣੀ ਇਹ ਸਾਰਾ ਦਰਿਆ ਨੂੰ ਪੈ ਜਾਂਦਾ। ਜਿਹੜੇ ਖੱਤਿਆਂ 'ਚ ਵੱਟ ਬੰਨਿਆਂ ਦੇ ਬਰਾਬਰ ਰਹਿ ਗਿਆ, ਉਹ ਰਹੀ ਜਾਂਦਾ ਆ, ਨੀਵੇਂ ਥਾਂ ਡੁੱਬੇ ਰਹਿੰਦੇ ਆ। ਇੱਦਾਂ ਹੈ ਜੀ।
ਤਾਂ ਬਿਲਕੁਲ ਜਿੱਥੇ ਮੀਂਹ ਲਗਾਤਾਰ ਪੈ ਰਿਹਾ, ਸਤਲੁਜ ਦਰਿਆ ਦਾ ਪਾਣੀ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ। ਇਲਾਕੇ ਦੇ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਨਿਕਲ ਕੇ ਉੱਚੀਆਂ ਥਾਵਾਂ ਦੇ ਉੱਤੇ ਜਾ ਰਹੇ ਨੇ। ਮਾਲ ਡੰਗਰ ਜਿਹੜੇ ਨੇ ਉਹਨਾਂ ਨੂੰ ਵੀ ਕੱਢ ਕੇ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ, ਪਰ ਹਾਲਾਤ ਜਿਹੜੇ ਨੇ ਲਗਾਤਾਰ ਬਦ ਤੋਂ ਬੱਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮਨ ਦੇ ਵਿੱਚ ਡਰ ਬਣਿਆ ਹੋਇਆ ਕਿ ਕਿਧਰੇ ਪਾਣੀ ਹੋਰ ਨਾ ਵੱਧ ਜਾਵੇ ਤੇ ਨੁਕਸਾਨ ਜਿਹੜਾ ਇਸ ਵਾਰ ਫੇਰ ਨਾ ਦੇਖਣਾ ਪਵੇ। ਪਰ ਦੇਖਣਾ ਇਹ ਹੋਵੇਗਾ ਕਿ ਹਾਲਾਤ ਜਿਹੜੇ ਆ ਕਦ ਤੋਂ ਕਦੋਂ ਤੱਕ ਜਿਹੜੇ ਨੇ ਨੋਰਮਲ ਹੁੰਦੇ ਨੇ, ਕਿ ਪਾਣੀ ਦਾ ਲੈਵਲ ਜਿਹੜਾ ਘਟਦਾ ਹੈ ਜਾਂ ਫਿਰ ਅੱਗੇ ਹੋਰ ਇਸੇ ਤਰੀਕੇ ਦੇ ਨਾਲ ਭਿਆਨਕ ਰੂਪ ਲੈਂਦਾ ਹੈ, ਆਉਣ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post punjabi.